ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਵਲੋਗ ਦੀ ਆਪਾਂ ਕਰਦੇ ਹਾਂ ਸ਼ੁਰੂਆਤ ਮਿੱਤਰੋ। ਤੇ ਆ ਆਪਣੇ ਸਾਰੇ ਚੂਚੇ ਮਿੱਤਰੋ, ਕਰੋ ਚੈੱਕ। ਇਹ ਵੀ ਸਾਰੇ ਮਿੱਤਰੋ ਠੀਕ ਠਾਕ ਨੇ ਸਾਰੇ। ਆਪਾਂ ਇੱਕ ਚੂਚਾ ਆਪਣਾ ਢਿੱਲਾ ਸੀਗਾ, ਉਹ ਸਾਈਡ ਤੇ ਬੈਠਾ। ਤੇ ਇਹਨਾਂ ਵਾਸਤੇ ਚੂਰੀ ਲੈ ਕੇ ਆਇਆ ਸੀ ਮੈਂ ਘਰੋਂ। ਕਰੋ ਚੈੱਕ। ਹੁਣ ਤਾਂ ਇਹ ਵੀ ਕਾਫੀ ਵੱਡੇ ਹੋ ਗਏ ਮਿੱਤਰੋ, ਸਾਰੇ ਚੂਚੇ ਚੂਚੇ ਹੋ ਗਏ। ਤੇ ਕੁਛ ਉਧਰ ਵੀ ਫਿਰਦੇ ਆ ਤੇ ਕੁਛ ਉਹ ਉਧਰ ਵੀ ਫਿਰਦੇ ਆ। ਤੇ ਬਾਕੀ ਆ ਮਿੱਤਰੋ ਸਾਰੇ, ਤੇ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਠੀਕ ਹੈ ਜੀ। ਤੇ ਇੱਕ ਦੋ ਚੂਚੇ ਆਪਣੇ ਬਿਮਾਰ ਹੈਗੇ ਆ, ਇੱਕ ਉਹ ਬੈਠਾ ਉਧਰ ਤੇ ਇੱਕ ਉਹ ਸਾਈਡ ਤੇ ਬੈਠਾ ਉਧਰ ਪਰਲੇ ਪਾਸੇ। ਠੀਕ ਹੈ ਮਿੱਤਰੋ, ਇਹ ਆਪਣੇ ਸਾਰੇ ਵੱਡੇ ਚੂਚੇ ਸੀਗੇ। ਇਹਨਾਂ ਨੂੰ ਹੋ ਸਕਦਾ ਤਾਂ ਆਪਾਂ ਸੇਲ ਕਰਾਂਗੇ, ਆਪਾਂ ਰੀਲ ਬਣਾ ਕੇ ਪਾ ਦਾਂਗੇ। ਠੀਕ ਹੈ ਮਿੱਤਰੋ, ਬਾਕੀ ਆਪਾਂ ਵੇਖਦੇ ਹਾਂ ਜੀ ਆਪਣਾ ਫਾਰਮ ਕਦੋਂ ਤੱਕ ਤਿਆਰ ਹੋ ਜੇ। ਇੱਕ ਆਪਾਂ ਫਾਰਮ ਬਣਾਉਣ ਦੀ ਤਿਆਰੀ 'ਚ ਹੈਗੇ ਹਾਂ ਤੇ ਉਹ ਆਪਣੇ ਖੇਤ ਬਣਾਵਾਂਗੇ। ਠੀਕ ਹੈ ਮਿੱਤਰੋ, ਤੇ ਆਹ ਆਪਣੇ ਦੋਵੇਂ ਅਸੀਲ ਮੁਰਗੀਆਂ ਵੱਡੀਆਂ ਤੇ ਇੱਕ ਆ ਦੇਸੀ ਮੁਰਗਾ। ਤੇ ਆਹ ਆਪਾਂ ਦੋ ਮੁਰਗੀਆਂ ਰੱਖਣੀਆਂ ਮਿੱਤਰੋ, ਦੋਵੇਂ ਵੱਡੀਆਂ। ਬਾਕੀ ਆਪਾਂ ਸਾਰੇ ਸੇਲ ਕਰ ਦਾਂਗੇ। ਤੇ ਬਾਕੀ ਆ ਸਾਰੇ ਫਿਰਦੇ ਇੱਥੇ ਹੀ। ਦੇਖੋ ਮਿੱਤਰੋ, ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ ਆ ਮਿੱਤਰੋ ਆਪਣੇ ਵੱਡੇ ਕਬੂਤਰ। ਆਪਾਂ ਛੱਤ ਤੇ ਜਾਵਾਂਗੇ ਉਦੋਂ। ਠੀਕ ਹੈ ਮਿੱਤਰੋ, ਤੇ ਕਬੂਤਰਾਂ ਵਾਲੇ ਪਾਸੇ ਚੱਲਾਂਗੇ ਆਪਾਂ ਥੋੜ੍ਹੇ ਦੋ ਠਹਿਰ ਕੇ। ਬਾਕੀ ਮਿੱਤਰੋ, ਇਹਨਾਂ ਨੂੰ ਆਹ ਦੇਸੀ ਫੀਡ ਜਿਹੜੀ ਮਤਲਬ ਕਿ ਚਾਰ ਪੰਜ ਤਰ੍ਹਾਂ ਦੀ ਚੀਜ਼ ਮਿਕਸ ਹੈਗੀ ਇਹਦੇ ਵਿੱਚ, ਤੇ ਗੁੱਲੀ ਡੰਡਾ, ਦਾਣਾ ਤੇ ਸਰ੍ਹੋਂ ਤੇ ਚੌਲ, ਇਹ ਚਾਰ ਪੰਜ ਚੀਜ਼ਾਂ ਇਹਦੇ ਵਿੱਚ ਮਿਕਸ ਹੈਗੀਆਂ। ਆਪਾਂ ਇਹਨਾਂ ਨੂੰ ਪਾਉਂਦੇ ਹਾਂ ਸਾਰਿਆਂ ਨੂੰ। ਠੀਕ ਹੈ ਮਿੱਤਰੋ। ਉਹ ਮਿੱਤਰੋ, ਇਹ ਵਾਲਾ ਖੁੱਡਾ ਆਪਾਂ ਤੋੜ ਕੇ ਤੇ ਇਹਨੂੰ ਆਪਾਂ ਅੱਗੇ ਨੂੰ ਵਧਾਵਾਂਗੇ ਖੁੱਡੇ ਨੂੰ। ਜਿਵੇਂ ਇਹ ਇੱਕ ਖੁੱਡਾ ਨਾ, ਇਹਦੇ ਆਪਾਂ ਦੋ ਖੁੱਡੇ ਬਣਾਵਾਂਗੇ ਤੇ ਇਹਨੂੰ ਲੰਮਾ ਕਰ ਦਾਂਗੇ। ਠੀਕ ਹੈ ਮਿੱਤਰੋ, 10-10 ਫੁੱਟ ਲੰਮੇ ਕਰ ਦਾਂਗੇ। ਜਿਵੇਂ ਉਹ ਪਾਈਪ ਹੈਗੀ ਆ ਨਾ ਜਿਹੜਾ ਹੋਰ, ਉਹ ਉੱਥੇ ਤੱਕ ਇੰਨਾ ਲੰਮਾ ਲੰਮਾ ਕਰ ਦਾਂਗੇ ਸਾਰਿਆਂ ਨੂੰ। ਦੋ ਖੁੱਡੇ ਬਣਾ ਦਾਂਗੇ। ਪਹਿਲਾਂ ਇਕੱਲਾ ਸੀਗਾ ਤੇ ਇਹਨੂੰ ਤੋੜ ਕੇ ਵਧੀਆ ਤਰੀਕੇ ਨਾਲ ਦੁਬਾਰਾ ਬਣਾਵਾਂਗੇ। ਠੀਕ ਹੈ ਮਿੱਤਰੋ।
ਆਹ ਨੇ ਮਿੱਤਰੋ ਖੁੱਡੇ ਦੇ ਗੇਟ ਮਿੱਤਰੋ ਦੋਵਾਂ ਦੇ, ਦੇਖ ਲਓ, ਕਰੋ ਚੈੱਕ। ਇਹ ਦੋ ਖੁੱਡਿਆਂ ਦੇ ਗੇਟ ਹੈਗੇ ਆ ਮਿੱਤਰੋ, ਇਹ ਆਪਾਂ ਉਹਦੇ ਵਿੱਚ ਫਿੱਟ ਕਰਾਂਗੇ। ਲੋ ਮਿੱਤਰੋ, ਇਹ ਆਪਣੇ ਵੱਡੇ ਕਬੂਤਰਾਂ ਦਾ ਜੋੜਿਆਂ ਵਾਲਾ ਖੁੱਡਾ, ਕਰੋ ਚੈੱਕ ਮਿੱਤਰੋ। ਇਹ ਮਿੱਤਰੋ ਆਪਾਂ 8-9 ਜੋੜੇ ਆਪਾਂ ਮਿੱਤਰੋ ਲਾਤੇ। ਠੀਕ ਹੈ ਮਿੱਤਰੋ, ਆਹ ਆਪਣਾ ਇਹਨਾਂ ਦਾ ਸੈਟਅਪ ਬਣਿਆ ਹੋਇਆ ਮਿੱਤਰੋ, ਸਾਰਿਆਂ ਟੋਕਰੀਆਂ ਲੱਗੀਆਂ ਹੋਈਆਂ। ਬਾਕੀ ਦੋ ਜੋੜੇ ਹੋਰ ਨਵੇਂ ਲਾ ਰੱਖੇ ਥੱਲੇ, ਤੇ ਉਹ ਵੀ ਆਪਾਂ 2-3 ਦਿਨਾਂ ਤੱਕ ਬਾਹਰ ਕੱਢ ਦਾਂਗੇ ਉਹਨਾਂ ਨੂੰ ਵੀ। ਬਾਕੀ ਕਰੋ ਚੈੱਕ, ਦਾਣੇ ਦੂਣੇ ਇਹਨਾਂ ਨੂੰ ਪਾ ਤੇ, ਪਾਣੀ ਇਹਨਾਂ ਦਾ ਚੇਂਜ ਕਰਤਾ, ਤੇ ਦੋ ਤਿੰਨ ਜੋੜਿਆਂ ਨੇ ਆਂਡੇ ਵੀ ਲਾ ਰੱਖੇ, ਇੱਕ ਉਹ ਲਾ ਰੱਖਿਆ ਉਹਨੇ, ਉਧਰ ਵੀ ਲਾ ਰੱਖਿਆ, ਤੇ ਇੱਕ ਉਹ ਜਿਹੜੀ ਉਹ ਵਾਲੀ ਜਗ੍ਹਾ ਹੈਗੀ ਉੱਥੇ ਵੀ ਆਂਡੇ ਲਾਏ ਹੋਏ ਆ। ਇੱਕ ਆਹ ਕਬੂਤਰੀ ਨੇ ਇੱਥੇ ਉੱਤੇ ਵੀ ਲਾ ਰੱਖੇ ਆ, ਤੇ ਇੱਕ ਉਹ ਆਂਡਾ ਪਿਆ ਮਿੱਤਰੋ। ਠੀਕ ਹੈ ਮਿੱਤਰੋ, ਆਹ ਆਪਣੇ ਸਾਰੇ ਜੋੜੇ ਇੱਧਰ ਫਿਕਸ ਕਰਤੇ। ਠੀਕ ਹੈ ਮਿੱਤਰੋ, ਤੇ ਜਿਵੇਂ ਜਿਵੇਂ ਆਂਡੇ ਬੱਚੇ ਕੱਢਣਗੇ ਉਵੇਂ ਉਵੇਂ ਤੁਹਾਨੂੰ ਵਿਖਾਉਂਦੇ ਰਵਾਂਗੇ। ਠੀਕ ਹੈ, ਇੱਧਰੋਂ ਆਹ ਵਾਲਾ ਵੱਡਾ ਖੁੱਡਾ ਸੀਗਾ ਜਿਹੜਾ ਮਿੱਤਰੋ, ਆਹ ਆਪਾਂ ਸਾਰਾ ਤੋੜਤਾ ਤੇ ਇੱਧਰ ਇੱਟਾਂ ਕੱਢਤੀਆਂ ਇਹਨਾਂ ਦੀਆਂ। ਤੇ ਮਿੱਤਰੋ ਦੋ ਜੋੜੇ ਆਹ ਲਾ ਰੱਖੇ ਮਿੱਤਰੋ, ਇੱਧਰ ਇੱਕ ਆਹ ਜੋੜਾ ਲਾ ਰੱਖਿਆ ਅਲੱਗ ਪਿੰਜਰੇ ਦੇ ਵਿੱਚ, ਇੱਕ ਆਹ ਜੋੜਾ ਅਲੱਗ ਲਾ ਰੱਖਿਆ ਮਿੱਤਰੋ। ਠੀਕ ਹੈ, ਤੇ ਬਾਕੀ ਜਿਹੜੇ ਅਵਰ ਕਬੂਤਰ ਸੀਗੇ ਜਿਹੜੇ ਖੁੱਡੇ ਤੋੜ ਕੇ ਤੇ ਆਪਾਂ ਬਾਕੀ ਸਾਰੇ ਇੱਧਰ ਕਰਤੇ ਮਿੱਤਰੋ। ਆਹ ਬਾਅਦ 'ਚ ਆਪਾਂ ਉੱਧਰ ਜਦੋਂ ਨਵੇਂ ਬਣ ਗਏ ਉਦੋਂ ਆਪਾਂ ਆਹ ਵਾਲੇ ਕਬੂਤਰ ਉੱਧਰ ਰਿਲੀਜ਼ ਕਰ ਦਾਂਗੇ। ਠੀਕ ਹੈ ਮਿੱਤਰੋ, ਬਾਕੀ ਇੱਧਰ ਦੋ ਜੋੜੇ ਲੱਗੇ ਹੋਏ ਆ ਇੱਧਰ। ਠੀਕ ਹੈ ਮਿੱਤਰੋ, ਇੱਧਰ ਆ ਮਿੱਤਰੋ, ਇਹ ਦੋ ਖੁੱਡੇ ਆਪਣੇ ਤਿਆਰ ਹੋ ਜਾਣਗੇ ਮਿੱਤਰੋ। ਠੀਕ ਹੈ, ਇਹ ਜਿਹੜਾ ਖੁੱਡਾ ਸੀਗਾ ਇਹ ਆਪਾਂ ਤੋੜਤਾ ਸੀਗਾ, ਤੇ ਦੇਖੋ ਮਿੱਤਰੋ, ਕਰੋ ਚੈੱਕ। ਤੇ ਇੱਧਰ ਜਿਹੜਾ ਸੀਗਾ ਉਹ ਵੀ ਆਪਾਂ ਤੋੜਤਾ, ਇੱਕ ਉਹ ਛੋਟਾ ਖੁੱਡਾ ਰਹਿ ਗਿਆ, ਉਹ ਉੱਧਰ ਵੱਡੇ ਕਬੂਤਰ ਹੈਗੇ ਜੋੜਿਆਂ ਵਾਲਾ, ਉਹ ਬਣਾਤਾ। ਠੀਕ ਹੈ ਮਿੱਤਰੋ, ਤੇ ਡੇਲੀ ਦੀ ਅਪਡੇਟ ਵੇਖਣ ਵਾਸਤੇ ਮਿੱਤਰੋ ਚੈਨਲ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਮਿੱਤਰੋ, ਅੱਜ ਦੇ ਲਈ ਇੰਨਾ ਹੀ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਮਿੱਤਰੋ, ਤੇ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ ਕਿ ਮਤਲਬ ਵੀਡੀਓ ਕਿਵੇਂ ਬਣੀ ਹੈ, ਉਹ ਵੀ ਜ਼ਰੂਰ ਦੱਸਿਆ ਕਰੋ ਭਰਾ ਆਪਣੇ।